ਹਾਂਜੀ ਹੰਸ ਸਾਹਿਬ, ਰਣਜੀਤ ਸਿੰਘ ਜੀ ਹੰਸ, ਤੁਸੀਂ ਦੱਸੋ ਜਿਹੜੀਆਂ ਗੱਡੀਆਂ ਬਾਰੇ ਤੁਸੀਂ ਦਰਖਾਸਤ ਦੇ ਕੇ ਆਏ ਹੈ, ਤੁਸੀਂ ਉਹਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਗਿਆਰਾਂ ਬਾਰਾਂ ਚੌਵੀ ਨੂੰ ਇੱਕ ਆਪਣੀ ਦਰਖਾਸਤ ਦੇ ਕੇ ਆਏ ਜਨਹਿਤ ਵਿਕਾਸ ਮੰਚ ਖਰੜ ਵੱਲੋਂ ਡਿਪਟੀ ਕਮਿਸ਼ਨਰ ਮੋਹਾਲੀ ਮੈਡਮ ਆਸ਼ਕਾ ਜੈਨ ਜੀ ਨੂੰ। ਅਸੀਂ ਉਹਨਾਂ ਦੇ ਧਿਆਨ 'ਚ ਲਿਆਂਦਾ ਹੈ ਕਿ ਖਰੜ ਦੇ ਥਾਣਿਆਂ ਦੇ ਵਿੱਚ, ਵੈਸੇ ਤਾਂ ਸਾਰੇ ਪੰਜਾਬ 'ਚ ਇਹੀ ਹਾਲ ਹੈ, ਅਸੀਂ ਖਰੜ ਦੀ ਗੱਲ ਕੀਤੀ ਹੈ ਕਿ ਖਰੜ ਦੇ ਥਾਣਿਆਂ ਦੇ ਵਿੱਚ ਲਗਭਗ ਪੰਜਾਹ ਸਾਲ ਤੋਂ ਜਿਹੜੀਆਂ ਗੱਡੀਆਂ ਕਬਾੜ ਬਣੇ ਪਏ ਆ ਥਾਣੇ, ਮਤਲਬ ਜਿਹੜੀਆਂ ਇੰਨੀਆਂ ਗੱਡੀਆਂ ਹੋ ਗਈਆਂ ਵੀ ਇੱਕ ਦੇ ਉੱਪਰ ਦੂਏ ਤੇ ਦੋ ਦੋ ਤਿੰਨ ਤਿੰਨ ਖੜਾਈਆਂ ਉੱਪਰ ਚੜ੍ਹਾ ਕੇ ਖੜਾਈਆਂ ਹੋਈਆਂ। ਇਹਨਾਂ ਦੇ ਵਿੱਚ ਥੋੜ੍ਹਾ ਬਹੁਤਾ ਪੈਟਰੋਲ ਵੀ ਪਿਆ ਹੋਣਾ ਮਾੜਾ ਮੋਟਾ। ਅਤੇ ਅਸੀਂ ਇਹ ਕਿਹਾ ਕਿ ਬਾਜ਼ਾਰ ਦੇ ਨੇੜੇ ਜਿਹੜੀ ਹੈਗੀ ਆ ਗੱਡੀਆਂ ਜਿੰਨੀਆਂ ਲੱਗੀਆਂ ਹੋਈਆਂ ਥਾਣੇ ਦੇ ਵਿੱਚ, ਜਿਹੜਾ ਸਿਟੀ ਥਾਣਾ ਹੈ, ਜੇ ਕਿਤੇ ਉਹਨਾਂ ਨੂੰ ਉਸ ਪੈਟਰੋਲ ਨੂੰ ਅੱਗ ਲੱਗ ਗਈ ਤਾਂ ਫਿਰ ਖਰੜ ਬਾਜ਼ਾਰ ਦੇ ਨਾਲ ਕੋਈ ਅਣਹੋਣੀ ਹੋ ਸਕਦੀ ਹੈ। ਅਸੀਂ ਉਹਨਾਂ ਦੇ ਧਿਆਨ 'ਚ ਲਿਆਂਦਾ ਹੈ। ਅਸੀਂ ਉਹਨਾਂ ਨੂੰ ਕਿਹਾ ਕਿ ਜਿਹੜੀਆਂ ਗੱਡੀਆਂ ਜਿਹੜੀਆਂ ਤਾਂ ਕੋਰਟ ਕੇਸਾਂ ਦੇ ਵਿੱਚ ਸ਼ਮੂਲੀਅਤ ਹੈ, ਠੀਕ ਹੈ, ਉਹਨਾਂ ਨੂੰ ਆਪਣੀ ਸਾਈਡ 'ਤੇ ਠੀਕ ਤਰੀਕੇ ਨਾਲ ਲਾ ਕੇ ਰੱਖੋ। ਜਿਹੜੀਆਂ ਕੋਰਟ ਕੇਸਾਂ 'ਚੋਂ ਫ੍ਰੀ ਹੋ ਗਈਆਂ, ਉਹਨਾਂ ਗੱਡੀਆਂ ਨੂੰ ਜਿਹੜੇ ਕੋਈ ਮਾਲਕ ਲੈਣ ਨਹੀਂ ਆ ਰਹੇ, ਜਦੋਂ ਐਕਸੀਡੈਂਟ ਹੋ ਜਾਂਦਾ ਹੈ, ਕੁਛ ਮਾਲਕਾਂ ਦੇ, ਕੁਛ ਲੋਕਾਂ ਦੇ ਮਾ ਦਿਮਾਗ 'ਚ ਇਹ ਹੋ ਜਾਂਦਾ ਵੀ ਮੇਰੀ ਆਹ ਗੱਡੀ ਨਾਲ ਐਕਸੀਡੈਂਟ ਹੋ ਗਿਆ, ਮੈਂ ਤਾਂ ਲਿਜਾਣੀ ਓ ਨਹੀਂ ਘਰ। ਜਿਹੜੇ ਉਹ ਲੈਣ ਨਹੀਂ ਆ ਰਹੇ ਤਾਂ ਉਹਨਾਂ ਨੂੰ ਔਕਸ਼ਨ ਕਰਕੇ ਕਿਸੇ ਕਿਨਾਰੇ ਲਾਇਆ ਜਾਵੇ। ਔਕਸ਼ਨ ਕਰਨ, ਉਹਨਾਂ ਦੀ ਪਾਲਿਸੀ ਬਣਾਉਣ ਉਹਨਾਂ ਦੇ ਵਾਸਤੇ ਅਤੇ ਉਹਨਾਂ ਨੂੰ ਜਲਦੀ ਨਿਪਟਾਰਾ ਕਰਕੇ ਜਿਹੜੇ ਹੈਗੇ ਆ ਇੱਥੇ ਜਗ੍ਹਾ ਵਿਹਲੀ ਕਰਨ। ਆਹ ਤੁਸੀਂ ਦੇਖ ਲਓ, ਆਹ ਭਗਤ ਘਾਟ, ਇਹ ਜਗ੍ਹਾ ਖਾਲੀ ਹੁੰਦੀ ਸੀ, ਇੰਨੀਆਂ ਗੱਡੀਆਂ ਹੋ ਗਈਆਂ, ਥਾਣੇ 'ਚ ਖੜ੍ਹਨ ਨੂੰ ਜਗ੍ਹਾ ਨਹੀਂ ਰਹੀ। ਇਹ ਭਗਤ ਘਾਟ ਜਿਹੜੀ ਆ, ਅਸੀਂ ਚਾਹੁੰਦੇ ਸੀ ਇੱਥੇ ਪਾਰਕਿੰਗ ਬਣ ਜਾਵੇ। ਅਸੀਂ ਪੁਰਾਣੇ ਟਾਈਮ ਹਿਮਾਂਸ਼ੂ ਜੈਨ ਜੀ ਨੂੰ ਲਿਖ ਕੇ ਦਿੱਤਾ ਸੀ ਜਦੋਂ ਐਸਡੀਐਮ ਹੁੰਦੇ ਸੀ। ਇੱਥੇ ਹੁਣ ਗੱਡੀਆਂ ਨਾਲੇ ਭਰ ਗਿਆ ਇਹ। ਸੋ ਇਹ ਪੋਜੀਸ਼ਨ ਬਹੁਤ ਮਾੜੀ ਬਣੀ ਹੋਈ ਹੈ। ਤੁਹਾਨੂੰ ਇਹ ਪਤਾ ਹੈ ਕਿ ਸਨੀ ਇਨਕਲੇਵ ਦੇ ਵਿੱਚ ਇੱਕ ਵਾਰੀ ਅੱਗ ਲੱਗ ਚੁੱਕੀ ਹੈ, ਉੱਪਰ ਤਾਰਾਂ ਲੰਘਦੀਆਂ ਉੱਥੇ, ਉੱਥੇ ਅੱਗ ਲੱਗ ਗਈ ਸੀ ਅਤੇ ਫਿਰ ਸਾਰੇ ਭੱਜੇ ਫਿਰਦੇ ਸੀ। ਅਸੀਂ ਇਹੀ ਜਿਹੜੇ ਹੈਗਾ ਧਿਆਨ 'ਚ ਉਹਨਾਂ ਦੇ ਲਿਆਂਦਾ ਹੈ ਕਿ ਇੱਥੇ ਵੀ ਬਾਜ਼ਾਰ ਦੇ ਨੇੜੇ ਹੋਣ ਕਰਕੇ ਇਹ ਜਿਹੜਾ ਖਰੜ ਦਾ ਥਾਣਾ ਹੈ ਤੇ ਕੋਈ ਅਣਹੋਣੀ ਹੋ ਸਕਦੀ ਹੈ। ਤੇ ਮੈਡਮ ਨੇ ਉਹ ਜਿਹੜਾ ਲੈਟਰ ਹੈਗਾ ਉਹ ਐਸਐਸਪੀ ਸਾਹਿਬ ਨੂੰ ਭੇਜਿਆ ਤੇ ਐਸਐਸਪੀ ਸਾਹਿਬ ਨੇ ਇਹ ਲੈਟਰ ਜਿਹੜਾ ਹੈਗਾ ਡੀਐਸਪੀ ਖਰੜ ਨੂੰ ਭੇਜਿਆ। ਕੱਲ੍ਹ ਸਾਨੂੰ ਡੀਐਸਪੀ ਸਾਹਿਬ ਨੇ ਬੁਲਾਇਆ ਸੀ ਕਿ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ। ਅਸੀਂ ਕਿਹਾ ਕਿ ਜਿਹੜਾ ਸਾਡਾ ਲੈਟਰ ਹੈ ਇਹੀ ਸਾਡਾ ਬਿਆਨ ਹੈ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਗੱਡੀਆਂ ਦੀ ਕੋਈ ਪਾਲਿਸੀ ਬਣਨੀ ਚਾਹੀਦੀ ਹੈ। ਯੋਗ ਪਾਲਿਸੀ ਬਣਨ ਤੋਂ ਬਾਅਦ ਇਹਨਾਂ ਦਾ ਨਿਪਟਾਰਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਥੇ ਜਿਹੜਾ ਹੈਗਾ ਬਹੁਤ ਜਿਹੜਾ ਮੱਛਰ ਵੀ ਫੈਲ ਰਿਹਾ, ਇੱਥੋਂ ਤੱਕ ਕਿ ਜਿਹੜੇ ਪੁਲਿਸ ਵਾਲੇ ਮੁਲਾਜ਼ਮ ਹੈ, ਉਹ ਵੀ ਤਾਂ ਸਾਡੇ ਭਰਾ ਹੈ, ਤੇ ਉਹ ਉੱਥੇ ਜਦੋਂ ਡੇਂਗੂ ਦਾ ਸ਼ਿਕਾਰ ਹੋ ਰਹੇ ਹੈ, ਮੱਛਰ ਇੰਨਾ ਹੈਗਾ ਥਾਣਿਆਂ ਦੇ ਵਿੱਚ, ਰਹੇ ਰੱਬ ਦਾ ਨਾਮ, ਅਸੀਂ ਤਾਂ ਬਹਿ ਕੇ ਦੇਖਿਆ, ਪਤਾ ਨਹੀਂ ਉਹਨਾਂ ਦੀ ਲੱਤਾਂ ਨੂੰ ਖਾਂਦਾ ਨਹੀਂ ਹੈਗਾ ਕੋਈ, ਲੱਤਾਂ ਕੁਛ ਉਹਨਾਂ ਦੀਆਂ ਹੋਰ ਤਰ੍ਹਾਂ ਦੀਆਂ, ਪੈਰ ਪੂਰ ਹੋ ਗਏ। ਜਦੋਂ ਅਸੀਂ ਕਿਤੇ ਥਾਣੇ 'ਚ ਵੜ ਜਾਂਦੇ ਹਾਂ ਤੇ ਬਹੁਤ ਬੈਠਣਾ ਮੁਸ਼ਕਲ ਉੱਥੇ ਹੋ ਜਾਂਦਾ। ਸੋ ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਆਪਣੇ ਮੰਚ ਵੱਲੋਂ, ਜਨਹਿਤ ਵਿਕਾਸ ਮੰਚ ਖਰੜ ਵੱਲੋਂ, ਵੀ ਇਹਨਾਂ ਗੱਡੀਆਂ ਦਾ ਨਿਪਟਾਰਾ ਕਰਨਾ ਬਹੁਤ ਹੀ ਜ਼ਰੂਰੀ ਹੋ ਗਿਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।